ਮੈਂ ਬੇਨਤੀ ਕਰਦਾ, ਸੰਦੀਪ ਦਾ ਬ੍ਰਦਰ ਗੁਰਜੀਤ ਆਇਆ ਹੋਇਆ, ਉਹ ਖੇਡ ਮੈਦਾਨ ਦੇ ਵੱਲ ਆਵੇਗਾ। ਗੁਰਜੀਤ ਸੰਧੂ ਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆਵੇਗਾ। ਗੁਰਜੀਤ ਸੰਧੂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਸ਼ੀਰਾ ਪਿੱਥੋਂ ਵਾਲਾ ਆ ਵੀ, ਸ਼ੀਰਾ ਤੂੰ ਵੀ ਖੇਡ ਮੈਦਾਨ ਦੇ ਵਿੱਚ ਰੁੜਕੇ ਦੀ ਟੀਮ ਲਈ ਤਕੜੀ ਕਬੱਡੀ ਖੇਡਿਆ। ਮਾਲਵੇ ਦਾ ਦੁਨੀਆ ਦਾ ਟੌਪਰ ਜਾਫੀ, ਮੋਟਰਸਾਈਕਲਾਂ ਦੇ ਵਿੱਚ ਜਿੱਤ ਕੇ ਦੁਨੀਆ ਦੇ ਵਿੱਚ ਨਾਮ ਬਣਾਇਆ। ਸ਼ੀਰਿਆ, ਫਤਿਹ ਸਾਂਝੀ ਕਰ। ਪਿੱਥੋਂ ਵਾਲਿਆ ਆ ਕੇ ਗਰਾਊਂਡ 'ਚ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਕਹਿੰਦੇ ਆੜਤੀਏ ਨਾਲ ਪਿਆਰ ਹੈ। ਅੱਜ ਪਿੱਥੋਂ ਵਾਲਾ ਸ਼ੀਰਾ ਰੁੜਕੇ ਦੇ ਮੇਲੇ ਤੇ ਆਇਆ ਹੈ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਨਾਲ ਜੁੜਿਆ ਹੋਇਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ। ਹੁਣ ਗੁਰਜੀਤ ਸੰਧੂ ਨੰਗਲ ਅੰਬੀਆਂ, ਸੰਦੀਪ ਦਾ ਵੀਰ ਇੰਗਲੈਂਡ ਤੋਂ ਆਇਆ ਹੋਇਆ ਹੈ। ਸਾਰੇ ਸਤਿਕਾਰਯੋਗ ਵੀਰ ਆਉਣਗੇ। ਕਬੱਡੀ ਦਾ ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਆ ਵੀ ਗੁਰਜੀਤ, ਦੁਨੀਆ ਦਰਸ਼ਨ ਕਰ ਲਵੇਗੀ। ਸੰਦੀਪ ਆਇਆ ਮੇਰੇ ਵੀਰੋ, ਸੰਦੀਪ ਦਾ ਰੂਪ ਹੈ। ਜਿਹੜੇ ਜਿਹੜੇ ਨੰਗਲ ਅੰਬੀਆਂ ਵਾਲੇ ਸੰਦੀਪ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉਹ ਮਹਾਨ ਖਿਡਾਰੀ ਆਪਣੀ ਜ਼ਿੰਦਗੀ ਕਬੱਡੀ ਲੇਖੇ ਲਾ ਗਿਆ ਹੈ। ਵਾਈ ਐਫ ਸੀ ਰੁੜਕਾ ਕਲਾ, ਬਲਜੀਤ ਸੰਧੂ ਉਹਨਾਂ ਦੇ ਨਾਲ ਪਿਆਰ ਤੇ ਜਦ ਮੇਜਰ ਲੀਗ ਕਬੱਡੀ ਫੈਡਰੇਸ਼ਨ ਬਣੀ ਤੇ ਬਹੁਤ ਵੱਡਾ ਸਾਥ ਰਿਹਾ ਹੈ।
ਡੀਐਸਪੀ ਸਾਹਿਬ, ਸਾਹਿਬਜ਼ਾਦਾ ਸਰਦਾਰ ਬਲਬੀਰ ਸਿੰਘ ਜੀ,
ਅੱਜ ਵਿਸ਼ੇਸ਼ ਮਾਨ ਸਨਮਾਨ ਟੋਨੀ ਸੰਧੂ ਜੀ, ਅੰਗਰੇਜ਼ ਜੀ, ਪਾਲਾ ਜੀ, ਟੋਨਾ ਜੀ ਔਰ ਸਾਡੇ ਕਾਲਾ ਜੀ, ਬੱਗੋ ਜੀ, ਕਲੇਰ ਰੰਧਾਵਾ ਜੀ ਔਰ ਪ੍ਰਧਾਨ ਬੇਰੀਆ ਦਿਲਬਾਗ ਸਿੰਘ ਜੀ, ਬਲਜੋਗ ਸਿੰਘ ਜੀ, ਸਾਰੀਆਂ ਸ਼ਖਸੀਅਤਾਂ ਨਾਲ ਨੇ। ਸੰਦੀਪ ਨੰਗਲ ਅੰਬੀਆਂ ਅਮਰ ਰਹੇ। ਬਹੁਤ ਬਹੁਤ ਧੰਨਵਾਦ। ਗੁਰਜੀਤ ਦਾ ਸਨਮਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਚੀਫ ਪਾਰਟਨਰ ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਜੀ, ਉਹਨਾਂ ਦੇ ਪਰਿਵਾਰ ਦਾ ਸਨਮਾਨ ਸਾਰੀ ਫੈਡਰੇਸ਼ਨ ਲਵੇਗੀ। ਮੈਂ ਬੇਨਤੀ ਕਰਦਾ, ਸਾਡੇ ਪਾਲਾ ਜੀ, ਸੋਹਣ ਜੀ, ਜੰਡ ਜੀ, ਸਾਰੇ ਟੋਨਾ ਜੀ, ਸਾਰੀ ਫੈਡਰੇਸ਼ਨ ਦੇ ਨੁਮਾਇੰਦੇ ਆ ਜਾਣਗੇ। ਜੋ ਮਾਨ ਸਨਮਾਨ ਮਨਜੀਤ ਸਿੰਘ ਜੀ, ਫੈਡਰੇਸ਼ਨ ਮਾਨ ਸਨਮਾਨ ਪ੍ਰਾਪਤ ਕਰੇਗੀ। ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਜੀ, ਬਹੁਤ ਵੱਡੀ ਦੇਣ। ਬਿੰਦੂ ਟਵਾਲ ਜੀ ਨਾਲ ਹੋਣਗੇ, ਸਾਡੀ ਫੈਡਰੇਸ਼ਨ ਦੇ ਸਾਰੇ ਨੁਮਾਇੰਦੇ ਨਾਲ ਹੋਣਗੇ। ਇਸ ਵੇਲੇ ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਜੀ, ਦੁਨੀਆ ਦੇ ਧੁਰੰਧਰ ਖਿਡਾਰੀ ਤੇ ਕਹਿੰਦੇ ਦੁਨੀਆ ਦੇ ਰੁਸਤਮ ਖਿਡਾਰੀ ਪੈਦਾ ਕਰਨ ਵਾਲੀ ਸ਼ਖਸੀਅਤ ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਜੀ ਦਾ ਪਰਿਵਾਰ ਦਾ ਸਨਮਾਨ ਉਹਨਾਂ ਦੀ ਸਾਰੀ ਖੇਡ ਫੈਡਰੇਸ਼ਨ ਲੈ ਰਹੀ ਹੈ। ਬਹੁਤ ਬਹੁਤ।